ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਲੈਸ ਲਾਉਣੀ ਦੱਸਾਂਗੇ ਪੌਂਚੇ ਦੇ ਵਿੱਚ ਕੱਟ ਪਾ ਕੇ। ਵੈਸੇ ਤਾਂ ਜ਼ਿਆਦਾਤਰ ਪੌਂਚੇ ਬਣਾਉਣ ਤੋਂ ਪਹਿਲਾਂ ਲਾਈ ਜਾਂਦੀ ਹੈ ਤੇ ਮੈਂ ਪੌਂਚਾ ਬਣਾ ਕੇ ਫਿਰ ਲਾਉਣ ਲੱਗੀ, ਇੱਦਾਂ ਵੀ ਲੱਗ ਜਾਂਦੀ ਹੈ। ਹਾਂਜੀ, ਪੌਂਚੇ 'ਚ ਆਪਾਂ ਕੱਟ ਪਾ ਲਿਆ। ਲੈਸ ਦਾ ਪੁੱਠਾ ਬੰਨਾ ਉੱਪਰ ਨੂੰ ਰੱਖ ਕੇ ਪੌਂਚੇ ਦੀ ਸਿੱਧੀ ਸਾਈਡ ਨੀਚੇ ਕਰਕੇ ਤੇ ਹੁਣ ਆਪਾਂ ਲੈਸ ਲਾਵਾਂਗੇ। ਲੈਸ ਆਪਣੀ ਥੋੜ੍ਹੀ ਜਿਹੀ ਸਫਾਈ ਦੇ ਨਾਲ ਹੱਥ ਨਾਲ ਖਿੱਚ ਕੇ ਲਾਉਣੀ। ਹਾਂਜੀ, ਆਪਾਂ ਪੂਰੀ ਸਫਾਈ ਦੇ ਨਾਲ ਇਸ ਤਰ੍ਹਾਂ ਹੀ ਲਾਉਂਦੇ ਜਾਣਾ। ਇਸ ਤਰ੍ਹਾਂ ਪੁੱਠੀ ਸਾਈਡ ਉੱਪਰ ਰੱਖ ਕੇ ਆਪਣੀ ਲੈਸ ਲੱਗ ਗਈ ਹੈ। ਥੱਲੇ ਪੌਂਚੇ ਤੇ ਸਾਈਡ ਸਿੱਧੀ ਰੱਖੀ ਕੱਪੜੇ ਦੀ। ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰਕੇ ਆਪਾਂ ਦਬਵੀਂ ਸੀਨ ਲਾ ਦੇਣੀ, ਉੱਪਰ ਦਬਾ ਦੇ ਦੇਣਾ ਮਸ਼ੀਨ ਸਿਲਾਈ ਨਾਲ। ਵੇਖੋ ਕਿੰਨੀ ਸਫਾਈ ਦੇ ਵਿੱਚ ਐ ਦਬਾਅ ਆਉਣ ਡਿਆ। ਜਿੰਨਾ ਵੀ ਆਪਾਂ ਮਨ ਲਾ ਕੇ ਕੰਮ ਕਰਾਂਗੇ, ਓਨਾ ਕੰਮ ਵਧੀਆ ਹੋਏਗਾ। ਹੁਣ ਆਪਾਂ ਇਸ ਤਰ੍ਹਾਂ ਸਲਵਾਰ ਵਾਲੀ ਸਾਈਡ ਫੜ ਲੈਣੀ ਹੈ ਪੌਂਚੇ ਤੇ ਉਧਰੋਂ ਵੀ ਪੁੱਠੀ ਸਾਈਡ ਰੱਖਣੀ, ਕੱਪੜੇ ਦਾ ਪੰਨਾ ਸਿੱਧਾ ਰੱਖਣਾ ਵਾ। ਪਹਿਲਾਂ ਮਿਲਾ ਕੇ ਵੇਖ ਲੈਣਾ ਆਪਣਾ ਕੁੰਦਾ ਪੌਂਚਾ ਕਿੱਥੋਂ ਤੱਕ ਆਉਂਦਾ ਵਾ ਤੇ ਫਿਰ ਇਸ ਤਰ੍ਹਾਂ ਪੁੱਠੀ ਸਾਈਡ ਲੈਸ ਦੇ ਉੱਪਰ, ਸਿੱਧੀ ਲੈਸ ਕੱਪੜੇ ਦੀ ਨੀਚੇ ਰੱਖ ਕੇ ਉਸੇ ਤਰ੍ਹਾਂ ਹੀ ਫਿਰ ਸਿਲਾਈ ਲਾ ਦੇਣੀ ਆਪਾਂ। ਸਿਲਾਈ ਪੂਰੀ ਐ ਹੱਥਾਂ ਦੇ ਨਾਲ ਕੱਪੜਾ ਇਕੁਅਲ ਕਰਕੇ ਸਫਾਈ ਦੇ ਕੇ ਫੇਰ ਲਾਉਣੀ। ਹਾਂਜੀ, ਇਸ ਤਰ੍ਹਾਂ ਹੀ ਇਹਨੂੰ ਵੀ ਦਬਾਅ ਵਾਲੀ ਸੀਨ ਉੱਪਰ ਲਾ ਦੇਣੀ ਆਪਾਂ। ਪੌਂਚੇ 'ਚ ਕੱਟ ਪਾ ਕੇ ਇਸ ਤਰ੍ਹਾਂ ਲੈਸ ਲਗਾਈ ਜਾਂਦੀ ਹੈ। ਵੀਡੀਓ ਨੂੰ ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼। ਜੇ ਵਧੀਆ ਲੱਗੀ ਵੀਡੀਓ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਸਾਨੂੰ। ਯੈਸ ਜਾਂ ਨੋ ਜੋ ਵੀ ਸਾਨੂੰ ਜ਼ਰੂਰ ਦੱਸਿਓ। Subscribe ਜ਼ਰੂਰ ਕਰਿਓ ਪਲੀਜ਼, ਪਲੀਜ਼, ਪਲੀਜ਼। ਹਾਂਜੀ ਜੀ, ਆਪਣੀ ਲੈਸ ਲੱਗ ਕੇ ਤਿਆਰ ਹੋ ਗਈ ਆ। ਧਾਗੇ ਧੂਗੇ ਆਪਾਂ ਸਾਰੇ ਕਟਿੰਗ ਕਰ ਦਾਂਗੇ, ਸਫਾਈ ਦੇ ਦਾਂਗੇ। ਸਤਿ ਸ਼੍ਰੀ ਅਕਾਲ ਜੀ।